ਨਾਮ ਹੈ ਜੀ ਆਪਣਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਜਪਹਰ ਵੈਲਫੇਅਰ ਸੋਸਾਇਟੀ ਅਤੇ ਜੀਵਨ ਆਸ਼ਾ ਸੁਸਾਇਟੀ ਵੱਲੋਂ ਜੋ ਅੱਜ ਇੱਥੇ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਹੈ?
ਅੱਜ ਸ੍ਰੀ ਗੁਰੂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜਨਮ ਉਤਸਵ ਨੂੰ, ਗੁਰਪੁਰਬ ਨੂੰ ਸੰਬੰਧਿਤ ਜਪਹਰ ਵੈਲਫੇਅਰ ਸੁਸਾਇਟੀ ਅਤੇ ਅ, ਜੀਵਨ ਆਸ਼ਾ ਵੈਲਫੇਅਰ ਸੁਸਾਇਟੀ ਵੱਲੋਂ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਤਪੁਰਾ ਸਹਾਰਾ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਇਹ ਜੋ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਇਹ ਅੱਠਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਕਿਉਂਕਿ ਜਦੋਂ ਅੱਠਵੇਂ ਪਾਤਸ਼ਾਹ ਜੀ ਨੂੰ ਔਰੰਗਜ਼ੇਬ ਵੱਲੋਂ ਸੱਦਾ ਪੱਤਰ ਮਿਲਿਆ ਕਿ ਤੁਸੀਂ ਆ ਕੇ ਦਿੱਲੀ ਵਿਖੇ ਸੰਗਤਾਂ ਨੂੰ ਦਰਸ਼ਨ ਦਿਓ, ਤਾਂ ਗੁਰੂ ਸਾਹਿਬ ਪੰ- ਪੰਜੋਖੜਾ ਸਾਹਿਬ ਤੋਂ ਹੁੰਦੇ ਹੋਏ ਜਦੋਂ ਦਿੱਲੀ ਦਿੱਲੀ ਵਿੱਚ ਦਿੱਲੀ ਵਿਖੇ ਪਹੁੰਚੇ ਤਾਂ ਦਿੱਲੀ ਵਿਖੇ ਚੇਚਕ ਦੀ ਹਾਹਾਕਾਰ ਮਚੀ ਹੋਈ ਸੀ।
ਜੀਵਨ ਆਸ਼ਾ।
ਉੱਥੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਉਸ ਚੇਚਕ ਦੀ ਬਿਮਾਰੀ ਦਾ ਜੋ ਇਲਾਜ ਕੀਤਾ ਅਤੇ ਉਸ ਦਾ ਸਾਰਾ ਜੋ ਅ, ਪ੍ਰਤਾਪ ਸੀ, ਉਹਨਾਂ ਨੇ ਆਪਣੇ ਮੋਢਿਆਂ ਤੇ ਹੰਢਾਇਆ। ਇਸ ਉਹਦੇ ਲੋਕਾਂ ਦੇ ਦਰਦਾਂ ਨੂੰ ਉਤਾਰਦੇ ਹੋਏ ਉਹਨਾਂ ਨੇ ਆਪਣੇ ਮੋਢਿਆਂ ਤੇ ਲੋਕਾਂ ਦਾ ਭਾਰ ਚੁੱਕ ਕੇ ਜੋ ਕਿ ਆਪ ਵੀ ਕੁਰਬਾਨ ਹੋ ਗਏ। ਇਸੇ ਤਰ੍ਹਾਂ ਅਸੀਂ ਜਿਹੜੀ ਜਪਹਰ ਵੈਲਫੇਅਰ ਸੁਸਾਇਟੀ ਅਤੇ ਹੋਰ ਸੁਸਾਇਟੀ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ, ਲੋਕਾਂ ਦੇ ਦੁੱਖ ਦਰਦਾਂ ਨੂੰ ਦੂਰ ਕਰਨ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ ਹੈ, ਤਾਂ ਜੋ ਲੋਕ ਸੁਖੀ ਸਾਂਦੀ ਆਪਣੇ ਇਲਾਜ ਨੂੰ ਕਰਵਾਉਂਦੇ ਹੋਏ ਗੁਰੂ ਸਾਹਿਬ ਦੇ ਪ੍ਰਤੀ ਆਪਣੀ ਜਿਹੜੀ ਭਾਵਨਾ ਹੈ, ਉਹਨੂੰ ਸਮਰਪਿਤ ਹੋ ਸਕਣ।
ਸਰ, ਕੀ ਕੀ ਉਰੇ ਦਿੱਤਾ ਜਾ ਰਿਹਾ ਹੈਗਾ ਜੀ?
ਇੱਥੇ ਜਿਹੜਾ ਹੈਗਾ ਐਕੂਪ੍ਰੈਸ਼ਰ ਦਾ ਕਰਾਇਆ ਜਾ ਰਿਹਾ ਹੈ, ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ ਅਤੇ ਆਰਥੋਪੈਡਿਕ ਦਾ ਹੈਗਾ ਤੇ ਜਿਹੜਾ ਆਈਜ਼ ਦੇ ਜਿਹੜੇ ਹੈਗੇ ਨੇ ਡਾਕਟਰ ਸਾਹਿਬ, ਜੋ ਕਿ ਅ, ਬ੍ਰਹਮਜੋਤ ਸਿੰਘ ਜੀ ਨੇ ਵਾਲੀਆ ਨੇ, ਉਹ ਵੇਦਾਂਤਾ ਸਪੈਸ਼ਲਿਟੀ ਤੋਂ ਇੱਥੇ ਆਏ ਹੋਏ ਨੇ, ਜੋ ਕਿ ਲੋਕਾਂ ਦੀ ਬਹੁਤ ਸੇਵਾ ਕਰ ਰਹੇ ਨੇ।
ਕਿੰਨੇ ਮਰੀਜ਼ ਹੁਣ ਤੱਕ ਦਿਖਾਏ ਜਾ ਚੁੱਕੇ?
ਲਗਭਗ ਸੌ ਦੇ ਕਰੀਬ ਮਰੀਜ਼ ਹੁਣ ਤੱਕ ਇੱਥੇ ਦੇਖੇ ਜਾ ਚੁੱਕੇ ਨੇ ਅਤੇ ਹੋਰ ਵੀ ਜਿਹੜੇ ਮਰੀਜ਼ ਨੇ ਇੱਥੇ ਆ ਰਹੇ ਨੇ ਤੇ ਆਪਣਾ ਜਿਹੜੀ ਇਹ ਸੇਵਾ ਦਾ ਲੈ ਸੇਵਾ ਲੈ ਰਹੇ ਨੇ ਆਪਣੀ।
ਕੀ ਨਾਮ ਹੈ ਜੀ ਆਪਣਾ?
ਸੁਰਿੰਦਰਪਾਲ ਸਿੰਘ ਸਿੱਦੀਕੀ।
ਸਿੱਦੀਕੀ, ਕਿਸ ਤਰ੍ਹਾਂ ਦੇਖਦੇ ਹੋ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਜੋ ਅੱਜ ਇੱਥੇ ਸੰਸਥਾ ਨਾਲ ਮਿਲ ਕੇ ਕੈਂਪ ਲਗਾਇਆ ਗਿਆ ਹੈ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ। ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਿੰਨਾ ਸਮਰਪਿਤ ਅੱਜ ਇਹ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ, ਆਸ਼ਾ ਵੈਲਫੇਅਰ ਸੁਸਾਇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੇ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਇੱਕ ਸਾਂਝੇ ਤੌਰ ਤੇ ਉਪਰਾਲਾ ਕੀਤਾ ਗਿਆ, ਸਿਹਤ ਕੈਂਪ ਲਗਾਇਆ ਗਿਆ, ਜਿਸ ਵਿੱਚ ਸੌ ਦੇ ਕਰੀਬ ਮੈਂ ਦੇਖ ਰਿਹਾ ਘੱਟੋ ਘੱਟ ਪੇਸ਼ੈਂਟ ਹਾਲ ਤੱਕ ਆਪਣੇ ਨਾਮ ਨੋਮੀਨੇਸ਼ਨ ਹੋ ਚੁੱਕੀ ਹੈ ਔਰ ਵੱਖ-ਵੱਖ ਜਿਹੜੇ ਬਿਮਾਰੀਆਂ ਦੇ ਇਲਾਜ ਦੇ ਵਾਸਤੇ ਇੱਥੇ ਕੈਂਪ ਲਗਾਇਆ। ਇੱਕ ਅੱਖਾਂ ਦਾ ਚੈੱਕਅਪ ਕੈਂਪ ਹੋ ਰਿਹਾ ਔਰ ਜਿਹੜੇ ਲੋੜਵੰਦ ਨੇ ਉਹਨਾਂ ਦਵਾਈਆਂ ਦੇ ਨਾਲ ਐਨਕਾਂ ਵੀ ਦਿੱਤੀਆਂ ਜਾ ਰਹੀਆਂ ਫ੍ਰੀ ਸੰਸਥਾ ਵੱਲੋਂ। ਇਹ ਬਹੁਤ ਵਧੀਆ ਉਪਰਾਲਾ ਹੈ। ਉਸ ਤੋਂ ਬਾਅਦ ਪ੍ਰੈਸ਼ਰ ਦਾ ਜਿਹੜਾ ਹੈ ਕੈਂਪ ਲੱਗਿਆ। ਡਾਕਟਰ ਸੁਰਜੀਤ ਸਿੰਘ ਕੁਲਜੀਤ ਸਿੰਘ ਸਿੱਧੂ ਜੀ, ਉਹਨਾਂ ਟੀਮ ਪਹੁੰਚੀ ਹੋਈ ਹੈ। ਬੀਬਾ ਹਰਸਿਮਰਨ ਕੌਰ ਜਿਹੜੀ ਹੈ ਇਸ ਸਥਾਨ ਤੇ ਹੀ ਦਾ ਕੌਰ ਫਿਜੀਓਥੈਰੇਪੀ ਸੈਂਟਰ ਚਲਾ ਰਹੀ ਹੈ, ਉਹਦੇ ਵੱਲੋਂ ਜਿਹੜਾ ਹੈ ਅੱਜ ਫ੍ਰੀ ਕੈਂਪ ਜਿਹੜਾ ਹੈ ਇੱਥੇ ਫਿਜੀਓਥੈਰੇਪੀ ਦਾ ਲਗਾਇਆ ਗਿਆ। ਸੋ ਇਹ ਮੈਂ ਬੰਦਾ ਬਹੁਤ ਬਹੁਤ ਵਧੀਆ ਉਪਰਾਲਾ ਹੈ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਅਸੀਂ ਰੋਜ਼ ਅਰਦਾਸ ਕਰਦੇ ਹਾਂ। ਸੋ ਉਸ ਸੇਵਾ ਨੂੰ ਲੈ ਕੇ ਇਹ ਕਾਰਜ ਸ਼ੁਰੂ ਕੀਤਾ ਗਿਆ। ਬਹੁਤ ਧੰਨਵਾਦ, ਵਾਹਿਗੁਰੂ।
ਮੇਰਾ ਨਾਮ ਜੀ ਡਾਕਟਰ ਹਰਸਿਮਰਨ ਕੌਰ ਤੇ
ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਜਪਹਰ ਵੈਲਫੇਅਰ ਸੁਸਾਇਟੀ ਅਤੇ ਜੀਵਨ ਆਸ਼ਾ ਸੁਸਾਇਟੀ ਵੱਲੋਂ ਜੋ ਅੱਜ ਇੱਥੇ ਚੈੱਕਅਪ ਕੈਂਪ ਲਗਾਇਆ ਗਿਆ?
ਹਾਂਜੀ ਜੀ, ਇੱਕ ਇਹ ਤਾਂ ਬਹੁਤ ਵਧੀਆ ਉਪਰਾਲਾ ਕੀ ਕਰਦੇ ਨੇ ਜੀ। ਬਹੁਤ ਪਹਿਲਾਂ ਵੀ ਇਹਨਾਂ ਨੇ।